ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ ਮੇਰੇ YouTube channel ਦੇ ਉੱਤੇ। ਬਹੁਤ ਸੋਹਣੀਆਂ ਸੋਹਣੀਆਂ ਸੂਟਾਂ ਦੀਆਂ ਵੀਡੀਓ ਜਿੱਥੇ ਤੁਹਾਨੂੰ ਦੇਣ ਡਏ ਆ, ਉੱਥੇ ਦੇਣ ਲੱਗੇ ਆ ਇੱਕ ਸੇਲ, ਆਖਰੀ ਸੇਲ ਗਰਮ ਸੂਟਾਂ ਤੇ। ਇਸ ਤੋਂ ਬਾਅਦ ਨਾ ਤਾਂ ਸਟਾਕ ਆਉਣਾ ਜੇ, ਨਾ ਹੀ ਨਵੀਂ ਸੇਲ ਆਉਣੀ ਜੇ। ਤੇ ਜੇ ਕਿਤੇ ਦੁਬਾਰੇ ਸਟਾਕ ਕਿਸੇ ਨੇ ਸਾਨੂੰ ਦੇ ਦਿੱਤਾ ਜਾਂ ਮਿਲ ਗਿਆ ਜਾਂ ਤੁਸੀਂ ਪਿਆਰ ਜ਼ਿਆਦਾ ਦਿੱਤਾ ਤੇ ਜ਼ਰੂਰ ਲੈ ਕੇ ਆਵਾਂਗੇ। ਫਿਲਹਾਲ ਇਹ ਜਿਹੜੀ ਆ, ਇਹ ਆਖਰੀ ਸੇਲ ਦੀ ਵੀਡੀਓ ਜੇ, ਇਸ ਤੋਂ ਬਾਅਦ ਸਟਾਕ ਨਹੀਂ ਜੇ ਹੈਗਾ, ਤੇ ਜਲਦੀ ਜਲਦੀ ਸੂਟ ਬੁੱਕ ਕਰ ਲਿਓ ਇਹ ਤੋਂ ਪਹਿਲਾਂ ਕਿ ਮੇਲਾ ਲੁੱਟਿਆ ਜਾਵੇ। ਆਜੋ ਕਰਦੇ ਹਾਂ ਵੀਡੀਓ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੂਟ ਸੋਹਣੇ ਸੋਹਣੇ ਸੇਲ ਵਾਲੇ। ਅੱਜ ਦੀ ਵੀਡੀਓ 'ਚ ਸਾਡੇ ਨਾਲ ਜੁੜਿਓ, ਤੁਹਾਨੂੰ ਦੇਵਾਂਗੇ ਆਪਾਂ ਸੂਟ ਸਿਰਫ ਤੇ ਸਿਰਫ ਢਾਈ ਸੌ ਰੁਪਏ ਦਾ। ਬਿਲਕੁਲ ਸਹੀ ਸੁਣ ਡਏ ਜੇ ਤੁਸੀਂ, ਦੋ ਸੌ ਪੰਜਾਹ ਰੁਪਈਆਂ ਦਾ ਸੂਟ ਦੇਣਾ ਤੁਹਾਨੂੰ ਆਪਾਂ, ਜਿਹੜਾ ਕਿ ਫੁੱਲ ਗਰੰਟੀ ਦੇ ਨਾਲ, ਨਾ ਉਹ ਖਰਾਬ ਹੋਣਾ ਆ, ਨਾ ਉਹ ਪਾਟਣਾ ਆ, ਨਾ ਉਹਦਾ ਰੰਗ ਜਾਣਾ ਆ। ਫੁੱਲ ਗਰੰਟੀ ਵਾਲਾ ਸੂਟ ਕਿੰਨੇ ਦਾ ਆ? ਸਿਰਫ ਢਾਈ ਸੌ ਰੁਪਈਏ ਦਾ। ਦੋ ਸੌ ਤੇ ਆ ਕਿੰਨੇ ਹੋ ਗਏ? ਆ ਹੋ ਗਏ ਦੋ ਸੌ ਪੰਜਾਹ। ਢਾਈ ਸੌ ਰੁਪਈਏ ਦਾ ਸੂਟ ਜੇ, ਯਕੀਨ ਮੰਨਿਓ, ਯਕੀਨ ਨਹੀਂ ਆਉਣਾ ਤੁਹਾਨੂੰ, ਵੀਡੀਓ ਚੈੱਕ ਕਰਿਓ, ਐਂਡ 'ਚ ਦਊਂਗਾ ਵੀਡੀਓ ਤੇ ਤੁਹਾਨੂੰ ਮੈਂ ਸੂਟ ਉਹ ਵਾਲੇ। ਪਸ਼ਮੀਨਾ ਸਿਲਕ ਤੋਂ ਸ਼ੁਰੂ ਕਰਦੇ ਹਾਂ ਜੀ। ਇਹਨਾਂ ਦਾ ਰੇਟ ਜਿਹੜਾ ਉਹੀ ਆ ਜਾਣਾ ਸੇਮ ਹੀ। ਬਾਕੀ ਜਿਹੜਾ ਸੇਲ ਦੇ ਸੂਟ ਨੇ, ਐਂਡ ਤੱਕ ਜੁੜੇ ਰਹੋ, ਦਊਂਗਾ ਤੁਹਾਨੂੰ ਕਮਾਲ ਦੇ। ਇਹ ਸੂਟ ਮਿਲ ਜਾਣਾ ਤੁਹਾਨੂੰ ਸਿਰਫ ਤੇ ਸਿਰਫ ਤੇਰਾਂ ਸੌ ਨੱਬੇ ਰੁਪਈਆਂ ਦਾ, ਪਿਓਰ ਪਸ਼ਮੀਨਾ ਦਾ ਸੂਟ ਜੇ, ਜਿਹਦੇ ਵਿੱਚ ਡਬਲ ਟੋਨ ਵਾਲਾ ਫੈਬਰਿਕ ਆਉਣਾ ਜੇ, ਪਸ਼ਮੀਨਾ ਸਿਲਕ, ਤੇ ਵਿਦਆਊਟ ਲਾਈਨਿੰਗ ਸੂਟ ਜਿਹੜਾ ਜੇ ਸਟਿਚ ਹੋਣਾ ਜੇ। ਸ਼ਿਪਿੰਗ ਫ੍ਰੀ ਦੇ ਨਾਲ ਜੇ। ਰੇਟ ਆਉਣਾ ਜੇ ਇਹਦਾ ਸਿਰਫ ਤੇਰਾਂ ਸੌ ਨੱਬੇ ਰੁਪਈਏ। ਅੱਗੇ ਇਹਦੇ ਵਿੱਚ ਤੁਹਾਨੂੰ ਕਲਰ ਵੱਖਰੇ ਵੱਖਰੇ ਆਈ ਜਾਣਗੇ, ਡਿਜ਼ਾਈਨ ਨਵੇਂ ਨਵੇਂ ਆਈ ਜਾਣਗੇ। ਆ ਲਓ ਜੀ, ਚੈੱਕ ਕਰ ਲਓ ਸੂਟ ਆ ਵੀ, ਪਿਓਰ ਪਸ਼ਮੀਨਾ ਡਬਲ ਟੋਨ, ਰੇਟ ਸਿਰਫ ਉਹੀ ਤੇਰਾਂ ਸੌ ਨੱਬੇ ਰੁਪਈਏ, ਸ਼ਿਪਿੰਗ ਫ੍ਰੀ ਰਹਿਣੀ ਜੇ। ਕਲਰ ਚੈੱਕ ਕਰ ਲਿਓ, ਬਹੁਤ ਸੋਹਣੀ ਆ ਗਈ ਜੇ ਸ਼ੇਡ ਰਸਟ, ਰੇਟ ਸੇਮ, ਬਾਜੂ ਵਰਕ ਸੇਮ, ਵਿਦਆਊਟ ਦੁਪੱਟਾ ਤੇਰਾਂ ਸੌ ਨੱਬੇ ਦਾ। ਇਸੇ ਦੇ ਵਿੱਚ ਹੀ ਆ ਗਿਆ ਜੇ ਮੋਰ ਪੰਖੀਆ, ਬਹੁਤ ਸੋਹਣਾ ਕਲਰ ਜੇ, ਬਹੁਤ ਜ਼ਿਆਦਾ ਪਿਆਰਾ ਸੂਟ ਜੇ ਇਹ ਵੀ। ਅੱਗੇ ਆ ਗਿਆ ਜੇ ਆਪਣੇ ਕੋਲ ਰੈੱਡ ਮਰੂਨ ਕਲਰ, ਇਹ ਵੀ ਆ ਜਾਣਾ same colour, same rate, same design, shipping free, without dupatta ਤੇਰਾਂ ਸੌ ਨੱਬੇ। ਤੇ ਅੱਗੇ ਆ ਗਿਆ ਆਪਣੇ ਕੋਲ ਬਰਬਰੀ ਪਸ਼ਮੀਨਾ। ਰੇਟ ਇਹ ਕੀ ਆ ਗਿਆ ਇਸ ਸੂਟ ਦਾ? ਸਿਰਫ ਤੇ ਸਿਰਫ ਬਾਰਾਂ ਸੌ ਨੱਬੇ ਰੁਪਏ। ਸੂਟ ਹੈਗਾ ਜੇ ਬਰਬਰੀ ਪਸ਼ਮੀਨਾ ਦਾ। ਤੇ ਅੱਗੇ ਆ ਗਏ ਜੇ ਆਪਣੇ ਕੋਲ ਪੰਜ ਸੌ ਤੇ ਪੰਤਾਲੀ ਰੁਪਈਆਂ ਵਾਲੇ ਸੂਟ, ਸ਼ਿਪਿੰਗ ਆ ਗਈ ਜੇ ਫ੍ਰੀ, ਰੇਟ ਆ ਗਿਆ ਜੇ ਪੰਜ ਸੌ ਤੇ ਪੰਤਾਲੀ ਰੁਪਏ। ਚੈੱਕ ਕਰ ਲਓ ਐਮਬ੍ਰੋਇਡਰੀ ਵਰਕ ਇਹਦਾ, ਬਾਜੂ ਵਰਕ ਇਹਦੇ ਨਾਲ ਐਡ ਜੇ ਸੂਟ ਦੇ। ਆ ਲਓ ਜੀ, ਚੈੱਕ ਕਰ ਲਓ, ਆ ਲਓ ਪੰਜ ਸੌ ਪੰਤਾਲੀ ਦੇ ਵਿੱਚ ਜੇ, ਵਿਦਆਊਟ ਦੁਪੱਟਾ ਜੇ। ਇਹਦੇ ਵਿੱਚ ਆ ਗਿਆ ਜੇ ਇੱਕ ਆਹ ਕਲਰ ਆਪਣੇ ਕੋਲ green, rate same, rate same ਆ ਗਿਆ ਪੰਜ ਸੌ ਪੰਤਾਲੀ ਰੁਪਏ। ਇੱਕ ਕਲਰ ਇਹਦੇ ਵਿੱਚ ਆਪਣੇ ਕੋਲ ਆ ਗਿਆ ਆਹ ਵਾਲਾ, ਇਹ ਵੀ ਆ ਗਿਆ ਸੇਮ ਰੇਟ ਪੰਜ ਸੌ ਪੰਤਾਲੀ ਰੁਪਏ। ਅੱਗੇ ਆ ਗਏ ਜੇ ਆਪਣੇ ਕੋਲ ਪਿਓਰ ਪਸ਼ਮੀਨਾ ਦੇ ਉੱਤੇ ਬਹੁਤ ਸੋਹਣੇ ਸੂਟ ਨੇ, ਤੇ ਜਿਨ੍ਹਾਂ ਦੇ ਵਿੱਚ ਕਲਰ ਚਾਰਟ ਆਪਣੇ ਕੋਲ ਜ਼ਿਆਦਾ ਆਪਸ਼ਨਾਂ ਹੈ ਨਹੀਂ ਜੇ। ਰੇਟ ਦੇ ਤਾਂ ਤੁਹਾਨੂੰ ਸਭ ਤੋਂ ਸੋਹਣਾ ਤੇ ਸਭ ਤੋਂ ਸਸਤਾ। ਕਿੰਨੇ ਦਾ ਸੂਟ ਦੇ ਦੇਣਾ ਅੱਜ ਤੁਹਾਨੂੰ ਆਪਾਂ? ਸੱਤ ਸੌ ਪੰਜਾਹ ਰੁਪਈਆਂ ਦਾ ਦੋ ਸੂਟ ਮਿਲਣੇ ਜੇ ਚੌਦਾਂ ਸੌ ਦੇ, ਸ਼ਿਪਿੰਗ ਫ੍ਰੀ ਜੇ। ਆਖਰੀ ਸੂਟ ਨੇ, ਆਖਰੀ ਵੀਡੀਓ ਆ, ਆਖਰੀ ਮੌਕਾ ਜੇ। ਆ ਲਓ, ਚੈੱਕ ਕਰ ਲਓ, ਇਸ ਤੋਂ ਬਾਅਦ ਨਾ ਤਾਂ ਸੂਟ ਆਉਣੇ ਜੇ, ਨਾ ਹੀ ਇਹ ਵੀਡੀਓ ਆਉਣੀ ਜੇ। ਇਹ ਸੂਟਾਂ ਦਾ ਕਲਰ ਉੱਨੀ ਇੱਕੀ ਫਰਕ ਆ ਸਕਦਾ ਜੇ ਵੀਡੀਓ ਕਰਕੇ, ਰੇਟ ਸੇਮ ਆਉਣਾ ਜੇ ਸਿਰਫ ਸੱਤ ਸੌ ਪੰਤਾਲੀ ਦਾ। ਇਸ ਤੋਂ ਬਾਅਦ ਮੇਲਾ ਖਤਮ ਜੇ। ਨੌ ਸੌ ਨੱਬੇ ਨੱਬੇ ਦੇ ਵਿੱਚ ਇਹ ਸੂਟ ਜਿਹੜੇ ਜੇ ਅਸੀਂ ਸੇਲ ਕੀਤੇ ਸੀਗੇ, ਹੁਣ ਤੁਹਾਨੂੰ ਦੇ ਦਿੱਤੇ ਆਪਾਂ ਐਂਡ ਸੀਜ਼ਨ ਦੇ ਵਿੱਚ ਆਖਰੀ ਸੇਲ ਦੇ ਨਾਲ, ਰੇਟ ਸਿਰਫ ਉਹੀ ਸੱਤ ਸੌ ਪੰਜਾਹ ਰੁਪਈਏ। ਜਿਹੜਾ ਮਰਜ਼ੀ ਸੂਟ ਚੈੱਕ ਕਰ ਲਓ, ਪਿਓਰ ਪਸ਼ਮੀਨਾ ਦਾ ਆਊਗਾ ਜੇ, ਬੁਰ ਦੀ ਫੁੱਲ ਗਰੰਟੀ ਆ ਵੀ ਇੱਥੇ ਕੋਈ ਬੁਰ ਨਹੀਂ ਜੇ ਆਉਣੀ। ਰੇਟ ਦੇਣਾ ਤੁਹਾਨੂੰ ਆਪਾਂ ਸੱਤ ਸੌ ਪੰਤਾਲੀ ਰੁਪਈਏ। ਚੈੱਕ ਕਰੋ ਪਸ਼ਮੀਨਾ, ਬਹੁਤ ਪਿਆਰਾ ਪਿਆਰਾ, ਬਹੁਤ ਜ਼ਿਆਦਾ ਸੋਹਣਾ ਸੋਹਣਾ ਸੂਟ ਤੇ ਬਹੁਤ ਜ਼ਿਆਦਾ ਸੋਹਣਾ ਸਟਾਕ। ਇੱਥੋਂ ਤੱਕ ਜਿਹੜਾ ਜੇ ਇਹ ਮੈਨੂੰ ਇੱਥੋਂ ਤੱਕ ਹੀ ਨਾ ਹੋਰ ਹੈਗੇ। ਹਾਂਜੀ, ਲਓ ਜੀ, ਇਹ ਵੀ ਚੱਕੋ ਸੱਤ ਸੌ ਪੰਜਾਹ ਦਾ। ਆ ਵੀ ਲਓ ਜੀ ਸੱਤ ਸੌ ਪੰਜਾਹ ਦੇ ਵਿੱਚ, ਕਲਰ ਦਾ ਮਾਈਨਰ ਜਿੰਨਾ ਫਰਕ ਆਉਂਦਾ ਜੇ। ਆ ਵੀ ਚੱਕੋ ਸੱਤ ਸੌ ਪੰਜਾਹ ਰੁਪਈਆਂ ਦੇ ਵਿੱਚ। ਤੇ ਆਹ ਆ ਗਏ ਜੇ ਹੁਣ ਆਪਣੇ ਕੋਲ ਛੇ ਸੌ ਪੰਜਾਹ ਦੇ ਨਾਲ, ਸ਼ਿਪਿੰਗ ਫ੍ਰੀ ਆ ਗਈ ਜੇ। ਰੇਟ ਆ ਗਿਆ ਜੇ ਛੇ ਸੌ ਪੰਜਾਹ ਰੁਪਈਏ, ਮਾਈਨਰ ਕਲਰ ਦਾ ਫਰਕ ਆਉਣਾ ਜੇ, ਰੇਟ ਸੇਮ ਆਉਣਾ ਜੇ। ਚੱਕੋ ਜੀ ਆ ਵੀ ਛੇ ਸੌ ਪੰਜਾਹ ਰੁਪਈਏ, ਦੋ ਸੂਟ ਬਾਰਾਂ ਸੌ ਦੇ। ਇੱਕ ਆ ਵੀ ਕਲਰ ਜੇ ਇਹਦੇ ਵਿੱਚ ਸੋਹਣਾ ਜਿਹਾ। ਆਹ ਕਲਰ ਤਾਂ ਅਸੀਂ ਵੇਚ ਵੇਚ ਥੱਕ ਗਏ ਹਾਂ, ਇੰਨਾ ਜ਼ਿਆਦਾ ਸਾਡੇ ਕੋਲ ਆ ਜਿਹੜਾ ਡਿਮਾਂਡ 'ਚ ਸੀਗਾ। ਆਹ ਲਓ ਜੀ, ਸਟਾਲ ਵਾਲੇ ਆ ਗਏ ਜੇ ਪੰਜ ਸੌ ਪੰਤਾਲੀ ਦੇ ਨਾਲ, ਸ਼ਿਪਿੰਗ ਆ ਜਾਣੀ ਜੇ ਇਹਨਾਂ ਦੇ ਉੱਤੇ ਫ੍ਰੀ। ਰੇਟ ਸਿਰਫ ਪੰਜ ਸੌ ਪੰਤਾਲੀ ਰੁਪਈਏ, ਸਟਾਲ ਨਾਲ ਜੇ, ਬਾਟਮ ਨਾਲ ਜੇ। ਆ ਵੀ ਚੈੱਕ ਕਰ ਲਓ, ਪੰਜ ਸੌ ਪੰਤਾਲੀ ਦਾ ਚੱਕੋ ਜੀ। ਇੱਕ ਹਜ਼ਾਰ ਦੇ ਦੋ ਸੂਟ ਜੇ ਸਟਾਲਾਂ ਵਾਲੇ, ਚੱਕੋ ਜੀ। ਆ ਲਓ ਜੀ, ਆ ਵੀ ਲੈ ਲਓ। ਫ੍ਰੀ ਸ਼ਿਪਿੰਗ ਜੇ ਆਲ ਓਵਰ ਇੰਡੀਆ ਦੇ ਵਿੱਚ। ਕਿਤੇ ਵੀ ਘਰ ਬਹਿ ਕੇ ਆਰਡਰ ਕਰੋ ਫ੍ਰੀ ਸ਼ਿਪਿੰਗ ਦੇ ਨਾਲ। ਆ ਵੀ ਲੈ ਲਓ ਜੀ। ਆ ਵੀ ਕਰ ਲਓ ਚੈੱਕ, ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਦਾ ਸੂਟ ਜੇ। ਤੇ ਆ ਵੀ ਲੈ ਲਓ ਸੂਟ, ਕਰ ਲਓ ਬੁੱਕ, ਫਰੰਟ ਬੈਕ ਵਰਕ ਦੇ ਨਾਲ, ਬਾਟਮ ਨਾਲ ਜੇ, ਨਾਲ ਵੈਲਵਟ ਦੀ ਇਹਦੇ ਸ਼ਰਟ ਆਉਣੀ ਜੇ, ਵੈਲਵਟ ਦੀ ਬਾਟਮ ਆਉਣੀ ਜੇ, ਮਾਈਕਰੋ ਵੈਲਵਟ। ਰੇਟ ਆਉਣਾ ਜੇ ਇਹਦਾ ਵੀ ਸੇਮ ਪੰਜ ਸੌ ਪੰਤਾਲੀ ਰੁਪਈਏ। ਤੇ ਆ ਵੀ ਸੂਟ ਜਿਹੜੇ ਸੀਗੇ, ਇਹ ਵੀ ਆਪਣੇ ਕੋਲ ਇੱਕ ਇੱਕ ਸੂਟ ਹੀ ਰਹਿ ਗਿਆ ਜੇ। ਇਹ ਵੀ ਜਿੰਨੇ ਬੁੱਕ ਕਰਨੇ ਭੈਣ ਭਰਾ ਕਿਸੇ ਨੇ ਸਾਡੇ ਨੇ ਕਰ ਸਕਦਾ ਆ, ਸਟਾਲ ਨਾਲ ਜੇ। ਇਹਦਾ ਭਾਜੀ ਇੱਕ ਦਾ ਡਿਜ਼ਾਈਨ ਖੋਲ ਕੇ ਦਿਖਾ ਦਿਓ, ਜਿਹੜਾ ਮਰਜ਼ੀ ਖੋਲ ਦਿਓ। ਡਿਜ਼ਾਈਨ ਸੇਮ ਆਉਣਾ ਜੇ, ਕਲਰ ਆ ਜਾਣਾ ਜੇ ਇਹਦਾ, ਇੱਕ ਗ੍ਰੇ ਆ ਜਾਣਾ ਜੇ ਤੇ ਇੱਕ ਆਪਣੇ ਕੋਲ ਆ ਜਾਣਾ ਜੇ ਆਹ ਕਾਫੀ ਸ਼ੇਡ। ਆ ਲਓ, ਮਾਈਕਰੋ ਵੈਲਵਟ ਦਾ ਸੂਟ ਜੇ, ਰੇਟ ਸੇਮ ਆ ਗਿਆ ਜੇ ਪੰਜ ਸੌ ਪੰਤਾਲੀ ਰੁਪਈਏ।
ਇੱਕ ਕਲਰ।
ਇੱਕ ਕਲਰ ਆ ਆਉਣਾ ਜੇ ਇਹਦੇ ਵਿੱਚ, ਸਟਾਲ ਇਹਦੇ ਨਾਲ ਵੀ ਮਿਲਣਾ ਜੇ। ਆ ਲਓ ਜੀ, ਤੇ ਆ ਵੀ ਕਰ ਲਓ ਚੈੱਕ, ਆ ਵੀ ਅੱਜ ਤੁਹਾਨੂੰ ਆਪਾਂ ਸੇਮ ਰੇਟ 'ਚ ਹੀ ਦੇ ਦੇਣਾ ਜੇ। ਖਤਮ ਮੇਲਾ ਬਸ, ਇਸ ਤੋਂ ਬਾਅਦ ਆਪਣੇ ਕੋਲ ਹੋਰ ਕੁਝ ਵੀ ਨਹੀਂ ਪਿੱਛੇ ਸਟਾਕ ਬਚਦਾ। ਇਹ ਵੀ ਲੈ ਜਾਓ ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਈਆਂ ਦਾ। ਚੱਕੋ ਜੀ, ਆ ਵੀ ਲੈ ਜਾਓ ਸੂਟ ਪੰਜ ਸੌ ਪੰਤਾਲੀ ਦੇ ਨਾਲ। ਕੋਈ ਪਿੱਛੇ ਸਟਾਕ ਨਹੀਂ ਹੈਗਾ, ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਤੁਹਾਨੂੰ ਸੂਟ ਦੇ ਦਿੱਤੇ ਜੇ ਅੱਜ ਆਪਾਂ, ਕਿਉਂਕਿ ਆਪਾਂ ਸਟਾਕ ਜਿਹੜਾ ਆ ਖਤਮ ਕਰ ਦੇਣਾ, ਕਲੀਅਰ ਕਰ ਦੇਣਾ ਬਸ ਆਪਾਂ। ਹੋਰ ਆਪਾਂ ਸਰਦੀਆਂ ਵਾਲਾ ਸਟਾਕ ਜ਼ਿਆਦਾ ਆਪਣੇ ਕੋਲ ਰੱਖਣਾ ਨਹੀਂਗਾ, ਬਸ ਫਿਨਿਸ਼। ਆ ਜਿਹੜੀ ਵੀਡੀਓ ਹੁਣ ਦੇਣ ਲੱਗਾ ਤੁਹਾਨੂੰ ਮੈਂ, ਜਿੰਨੇ ਵੀ ਸੂਟ ਆਉਣੇ ਆ ਇਹ ਸਾਰੇ ਆਉਣਗੇ ਜੇ ਸਿਰਫ ਤੇ ਸਿਰਫ ਨੌ ਸੌ ਨੱਬੇ ਰੁਪਈਆਂ ਦੇ ਵਿੱਚ। ਤਿੰਨ ਸੂਟ ਦਊਂਗਾ ਤੁਹਾਨੂੰ ਨੌ ਸੌ ਨੱਬੇ ਦੇ, ਕੋਈ ਵੀ ਜਿਹੜੇ ਮਰਜ਼ੀ ਲੈ ਲਿਓ। ਆਹ ਸ਼ਰਟ ਜੇ ਇਹਦੀ, ਆਹ ਸੂਟ ਆਉਂਦਾ ਜੇ ਆਲ ਓਵਰ, ਚੈੱਕ ਕਰ ਲਓ। ਰੇਟ ਨੌ ਸੌ ਨੱਬੇ ਦੇ ਸੂਟ ਜੇ, ਚੈੱਕ ਕਰਿਓ। ਕੋਈ ਵੀ ਜਿਹੜੇ ਮਰਜ਼ੀ ਤਿੰਨ ਸੂਟ ਚੋਂ ਬੁੱਕ ਕਰ ਲਿਓ। ਜੇ ਤੁਸੀਂ ਸ਼ਾਪ ਤੋਂ ਲੈ ਕੇ ਜਾਂਦੇ ਜਾਣ ਕੇ ਤਾਂ ਢਾਈ ਢਾਈ ਸੌ ਦਾ ਮੇਰੇ ਕੋਲ ਜਦੋਂ ਮਰਜ਼ੀ ਫੜ ਲਿਓ। ਆਹ ਲਓ, ਕੀ ਆਉਂਦਾ ਢਾਈ ਸੌ ਰੁਪਈਏ ਦਾ? ਕੁਛ ਵੀ ਨਹੀਂ ਆਉਂਦਾ। ਤੁਹਾਨੂੰ ਮੈਂ ਕਿੰਨੇ ਸੋਹਣੇ ਸੋਹਣੇ ਸੂਟ ਦੇਣ ਲੱਗਾ, ਜਲਦੀ ਜਲਦੀ ਬੁੱਕ ਕਰ ਲਿਓ। ਆਹ ਲਓ ਜੀ, ਜਿਹੜਾ ਢਾਈ ਸੌ ਰੁਪਈਆ ਰੇਟ ਹੈ ਨਾ, ਦੋ ਸੌ ਪੰਜਾਹ ਰੁਪਈਏ, ਉਹ ਦੁਕਾਨ ਦਾ ਰੇਟ ਜੇ ਸਾਡੇ ਕੋਲ ਇੱਥੇ ਆਣ ਕੇ ਲੈ ਕੇ ਜਾਣ ਦਾ। ਹੁਣ ਜੇ ਆਣ ਕੇ ਇੱਥੇ ਵੀ ਕੋਈ ਆਖੇ ਸਾਨੂੰ ਦੋ ਸੌ ਦਾ ਦੇ ਦਿਓ, ਤੇ ਫਿਰ ਮੈਂ ਕੁਛ ਨਹੀਂ ਕਹਿ ਸਕਦਾ। ਇਦਾਂ ਨਹੀਂ ਜੇ ਹੋਣਾ, ਰੇਟ ਲੱਗਣਾ ਜੇ ਢਾਈ ਸੌ ਰੁਪਈਆ। ਪੰਜਾਹ ਰੁਪਈਏ ਖੁੱਲੇ ਲੈ ਗਏ ਉਹ, ਨਹੀਂ ਤਾਂ ਮੈਂ ਦੇ ਦੂੰਗਾ ਤੁਹਾਨੂੰ, ਟੈਨਸ਼ਨ ਨਹੀਂ ਲੈਣੀ। ਚੱਕੋ ਜੀ, ਪੰਜ ਸੌ ਦੇ ਦੋ ਸੂਟ ਸਿਰਫ ਦੁਕਾਨ ਦਾ ਰੇਟ ਜੇ। ਜੇ ਤੁਸੀਂ ਆਨਲਾਈਨ ਲੈਂਦੇ ਜੇ ਤਾਂ ਤਿੰਨ ਸੂਟਾਂ ਦਾ ਆਰਡਰ ਪੈਣਾ ਜੇ, ਤਿੰਨ ਸੂਟ ਮਿਲਣੇ ਜੇ ਤੁਹਾਨੂੰ ਨੌ ਸੌ ਨੱਬੇ ਰੁਪਈਆਂ ਦੇ। ਚੱਕੋ ਬਈ, ਆ ਲਓ ਜੀ, ਜਲਦੀ ਜਲਦੀ ਬੁੱਕ ਕਰੋ। ਤੇ ਸਿੰਗਲ ਤੁਸੀਂ ਜੇ ਆਨਲਾਈਨ ਲੈਣਾ ਆ ਤਾਂ ਸਿੰਗਲ ਤੁਹਾਨੂੰ ਮੈਂ ਦੇ ਦੂੰਗਾ ਤਿੰਨ ਸੌ ਤੇ ਸਤਾਰਾਂ ਰੁਪਈਆਂ ਦਾ। ਉਦਾਂ ਸਿੰਗਲ ਦਾ ਆਰਡਰ ਨਹੀਂ ਮੈਂ ਲੈਣਾ, ਪਰ ਫਿਰ ਵੀ ਬਹੁਤ ਸਾਰੀਆਂ ਭੈਣਾਂ ਸਾਡੀਆਂ ਕਈ ਵਾਰੀ ਆ ਜਾਂਦੀਆਂ ਵੀ ਸਾਨੂੰ ਸਿੰਗਲ ਵੀ ਦੇ ਦਿਓ, ਤੇ ਦੋ ਸੱਤ ਸੌ ਦੇ ਲੈ ਲਿਓ ਯਾਰ। ਚਲੋ ਜੀ, ਚੱਲਦੀ ਵੀਡੀਓ 'ਚ ਹੀ ਚੱਲ ਕੱਲ ਚੱਲ ਗਿਆ ਜੇ ਰੇਟ। ਉਦਾਂ ਮੈਂ ਰੇਟ ਇਹਦਾ ਪਾਉਣਾ ਨਹੀਂ, ਦੁਕਾਨ ਦਾ ਰੇਟ ਹੈਗਾ ਜੇ ਇਹਦਾ ਪੰਜ ਸੌ ਦੇ ਦੋ। ਆਨਲਾਈਨ ਸਿੰਗਲ ਦਾ ਰੇਟ ਹੈਗਾ ਜੇ ਤਿੰਨ ਸੌ ਸੱਤਰ, ਤੇ ਦੋ ਬੁੱਕ ਕਰਦੇ ਜੇ ਤੇ ਸੱਤ ਸੌ ਦੇ ਜੇ, ਤੇ ਤਿੰਨ ਕਰੋਗੇ ਤੇ ਨੌ ਸੌ ਨੱਬੇ ਦੇ। ਹੁਣ ਇਹ ਵੇਖੋ ਵੀ ਤੁਸੀਂ ਕਿਵੇਂ ਫਾਇਦਾ ਲੈਣਾ ਇਹਦਾ। ਸਕਰੀਨਸ਼ਾਟ ਲੈ ਕੇ ਬੁੱਕ ਕਰੋ, ਪੇਮੈਂਟ ਆਨਲਾਈਨ ਐਡਵਾਂਸ ਦੇ ਨਾਲ ਬੁੱਕ ਕਰੋ, ਸ਼ਿਪਿੰਗ ਫ੍ਰੀ ਦੇ ਨਾਲ ਬੁੱਕ ਕਰੋ, ਆਲ ਓਵਰ ਇੰਡੀਆ 'ਚ ਬੁੱਕ ਕਰੋ, ਚਾਹੇ ਤੁਸੀਂ ਵਿਦੇਸ਼ 'ਚੋਂ ਬਹਿ ਕੇ ਇੰਡੀਆ 'ਚ ਬੁੱਕ ਕਰੋ, ਭੇਜਣ ਦੀ ਗਾਰੰਟੀ ਸਾਡੀ ਆ। ਸੋਹਣੇ ਸੋਹਣੇ ਸੂਟ ਨੇ, ਸੋਹਣੇ ਸੋਹਣੇ ਡਿਜ਼ਾਈਨ ਨੇ, ਪ੍ਰਿੰਟ ਬਾਕਮਾਲ ਨੇ ਤੇ ਰੇਟ ਸਭ ਤੋਂ ਸੋਹਣੇ ਤੇ ਸਸਤਿਆਂ ਦੀ ਗਾਰੰਟੀ ਜਿਹੜੀ ਅਸੀਂ ਦਵਾਂਗੇ। ਕੁਆਲਿਟੀ ਤੁਹਾਨੂੰ A one ਦਵਾਂਗੇ। ਪ੍ਰਿੰਟ ਬਹੁਤ ਸੋਹਣੇ ਨੇ, ਸਟਾਕ ਬਹੁਤ ਸੋਹਣਾ ਆ ਤੇ ਸੂਟ ਗਿਣਤੀ ਮਿੰਤੀ ਦੇ ਹੀ ਆ, ਜ਼ਿਆਦਾ ਬਲਕ 'ਚ ਆਪਣੇ ਕੋਲ ਆਰਡਰ ਨਹੀਂ ਜੇ ਹੈਗੇ ਤੇ ਨਾ ਹੀ ਸੂਟ ਹੈਗੇ ਜੇ। ਉਹ ਜੇ ਮੇਰਾ ਮਾਊਂਟ ਐਵਰੈਸਟ ਡਿੱਗ ਪਿਆ। ਚਲੋ ਜੀ, ਲਿਆਓ ਜੀ। ਬਸ ਆ ਜੇ ਲਾਸਟ ਸੂਟ, ਆ ਲਾਸਟ ਕਰਦੇ ਆ। ਆ ਜੇ ਲਾਸਟ ਸੂਟ ਤੇ ਆ ਹੈਗੇ ਆਪਣੇ ਕੋਲ ਜਿਹੜੇ ਸੂਟ ਸੀਗੇ ਦੋ ਸੌ ਤੇ ਪੰਜਾਹ ਰੁਪਈਆਂ ਦਾ ਸ਼ਾਪ ਤੇ ਆਣ ਕੇ ਲੈ ਕੇ ਜਾਣ ਵਾਸਤੇ। ਮੈਂ ਵੀਡੀਓ ਦੇ ਸਟਾਰਟਿੰਗ 'ਚ ਦੱਸਿਆ ਸੀ ਕਿ ਢਾਈ ਸੌ ਰੁਪਈਏ 'ਚ ਸੂਟ ਦਊਂਗਾ, ਅੱਤ ਕਰਾ ਦੂੰਗਾ। ਸਮਝੋ ਵੀ ਤੁਸੀਂ ਆਪਣੇ ਬੁੱਕ ਕਰੋ ਆਰਡਰ ਸੋਹਣੇ ਸੋਹਣੇ ਸੂਟਾਂ ਦੇ ਨਾਲ। ਰੇਟ ਆ ਗਿਆ ਜੇ ਦੋ ਸੌ ਪੰਜਾਹ ਰੁਪਈਏ। ਤੇ ਇਹ ਤੁਸੀਂ ਪਿੱਛੇ ਮੇਰੇ ਬਿਲਡਿੰਗ ਵੇਖ ਲਈ ਜਿਹੜੀ ਡਿੱਗ ਆ ਡਿੱਗ ਪਈ ਆ ਸੂਟਾਂ ਦੀ, ਬੜੀ ਉੱਚੀ ਬਿਲਡਿੰਗ ਕਰਤੀ ਸੀ। ਉਹ ਪਿੱਛੇ ਸਾਰੇ ਸੂਟ ਖੋਲਤੇ ਆ, ਰੈਕ ਖਾਲੀ ਹੋ ਗਏ ਆ, ਸਟਾਕ ਖਤਮ। ਗਰਮ ਸੂਟਾਂ ਦਾ ਮੇਲਾ ਜਿਹੜਾ ਜੇ ਲੁੱਟਿਆ ਚੱਲਿਆ ਜੇ। ਵੀਡੀਓ ਚੱਲ ਗਈ ਆ, ਆਨਲਾਈਨ ਪੈ ਗਈ ਆ, ਲਾਈਵ ਵੀ ਹੋ ਗਈ ਆ। ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ। ਪੇਮੈਂਟ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਨਹੀਂ ਜੇ ਹੈਗੀ। ਹੋਰ ਸੋਹਣੇ ਸੂਟਸ ਵੇਖਣ ਲਈ ਸਾਡੇ ਨਾਲ ਜੁੜੇ ਰਹੋ। ਫੇਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ।